ਕੁੱਤੀ ਚਵਲੀ ਬਾਗ ਬਾਗ ਦੱਸ ਬਣਾ ਦੇ ਬਣਾ ਰੀ ਅੱਡਾ ਬੰਦ ਕਰ ਯਾਰ, ਅੱਡਾ ਬੰਦ ਕਰ ਲੈ, ਅੱਡਾ ਬੰਦ ਕਰ ਯਾਰ।
ਬਣਾ ਇਹਦਾ ਬਣਾ ਦੀ ਵੀਡੀਓ ਬਣਾਓ ਦੀ। ਤੇ ਪਾਇਆ ਨੇ ਤੂੰ ਕੁੱਤੇ ਨੂੰ ਬੋਲਦੀ ਆ।
ਬੋਲ ਕੇ ਬੋਲਦੀ ਆ ਹੈ? ਕੀ ਬੋਲਦੀ ਆ?
ਪਤਾ ਨਹੀਂ ਕਿੱਥੇ ਕਿੱਥੇ ਖੱਚ ਖਾਣਾ।
ਅੱਜ ਤੂੰ ਬੋਲਣ ਆਣ ਕੇ ਹਾਂ ਬੋਲ, ਕੀ ਬੋਲਦੀ ਆ?
ਕੀ ਹੋ ਗਿਆ ਤੈਨੂੰ? ਬੋਲਣ ਦੀ ਅਕਲ ਨਹੀਂ ਜੋ ਫਿਰਦੀ ਆ ਉਹ ਦੱਲੀਏ।
ਅੱਡਾ ਬੰਦ ਕਰ, ਦੱਲੀ ਕੁੜੀ ਆ ਖੱਚ ਜੀ।
ਹੁਣ ਭਾਵੇਂ ਕਿਹੜਾ ਤੇ ਦੱਸ।
ਭੌਂਕਦਾ ਮੈਂ ਦਾਦਾ ਕਰੀ, ਭੌਂਕਦਾ ਕਰੀ।
ਇਹਦਾ
ਕੁੱਤੀ ਚਵਲੀ ਬਾਗ ਬਾਗ ਦੱਸ ਬਣਾ ਦੇ ਬਣਾ ਰੀ ਅੱਡਾ ਬੰਦ ਕਰ ਯਾਰ, ਅੱਡਾ ਬੰਦ ਕਰ ਲੈ, ਅੱਡਾ ਬੰਦ ਕਰ ਯਾਰ।
ਬਣਾ ਇਹਦਾ ਬਣਾ ਦੀ ਵੀਡੀਓ ਬਣਾਓ ਦੀ। ਤੇ ਪਾਇਆ ਨੇ ਤੂੰ ਕੁੱਤੇ ਨੂੰ ਬੋਲਦੀ ਆ, ਕਦੀ ਉਹ ਗਲੀ ਜਾ ਕੇ ਕੁੱਤੇ ਨੂੰ ਭੌਂਕਦੀ, ਕਦੀ ਇੱਧਰ ਸਵੇਰੇ ਕੀਤਾ ਤੂੰ ਘਰੋਂ ਕੁੱਤੀਆਂ ਲੜ ਕੇ ਆ ਗਈ ਜਾਣ ਕੇ।
ਅੱਡਾ ਬੰਦ ਕਰ ਯਾਰ, ਅੱਡਾ ਬੰਦ ਕਰ ਦੇ ਯਾਰ, ਅੱਡਾ ਬੰਦ ਕਰ ਦੇ।
ਕਿੱਡੀ ਤੂੰ
ਮੈਂ ਵੇਖ ਲਾ ਤੇਰੇ ਸਾਹ ਨੂੰ ਉਹ ਤੈਨੂੰ ਮੈਂ ਬੜਾ ਮੈਂ ਦੱਸਦਾ ਖਲੋਇਆ।
ਤੂੰ ਅਣ ਖਾਲੀ
ਅੱਡਾ ਨਹੀਂ ਜਾਣੀ ਚਾਹੀਦੀ, ਗੱਡੀ ਨਹੀਂ ਜਾਣੀ ਚਾਹੀਦੀ।
ਕਿਹੜਾ ਤੇਰਾ ਪਿਓ ਨੇ
ਹਾਂ
ਸਾਨੂੰ ਪੋਸਟ ਦੱਸਦੀ ਆ।
ਤਾਂ ਪੋਤ ਦਾਦੀ ਤੂੰ ਦੇ ਕੇ ਤੂੰ ਕੱਢ ਮੂੰਹ ਕਰ ਤੇ ਮੈਂ ਦੱਸਦਾ ਮੈਂ ਮੈਂ ਪਿਓ ਵਾਲਾ ਓਏ ਮੂੰਹ ਲਾ।
ਤੂੰ ਇਹ ਕਿਹੜਾ ਤੈਨੂੰ ਦੱਸ ਗਿਆ? ਮੂੰਹ ਕੋਈ ਫਿਰਦੀ ਪਿਓ ਮੂੰਹ ਠਾਂ ਲਾ ਕੁੱਤੀ ਨਾ ਵੇ ਚਾਰ ਬਲਾ।
ਤੇਰੇ ਕੀ ਨਾ ਤੇਰੇ ਵੇ ਛੇ ਜਣਾ ਹਾਂ ਚਕਾਉਂਦੀ ਤੂੰ।
ਵਰਗੀ ਛਿਆਂ ਛਿਆਂ ਨੂੰ ਲੱਤਾਂ ਚਕਾਉਂਦੀ ਤੇ ਇੱਥੇ ਸਾਨੂੰ ਤੇਰੇ ਚੱਲੀ ਸਾਨੂੰ ਪਤਾ ਬੱਸਾਂ ਵੇਂਦੀ ਫਿਰਦੀ ਕੋਈ ਅਰੇ ਉਹਨੂੰ ਬਹੁਤ ਖਾ
ਆ ਗੱਲਾਂ ਕਰਦੀ ਤੂੰ। ਹਾਂ ਹਾਂ ਹਾਂ। ਉਹ ਤੇ ਤੂੰ ਵੇਖਣੀ ਆ।
ਇਹਦਾ
ਕੁੱਤੀ ਚਵਲੀ ਬਾਗ ਬਾਗ ਦੱਸ ਬਣਾ ਦੇ ਬਣਾ ਰੀ ਅੱਡਾ ਬੰਦ ਕਰ ਯਾਰ, ਅੱਡਾ ਬੰਦ ਕਰ ਲੈ, ਅੱਡਾ ਬੰਦ ਕਰ ਯਾਰ।
ਬਣਾ ਇਹਦਾ ਬਣਾ ਦੀ ਵੀਡੀਓ ਬਣਾਓ ਦੀ। ਤੇ ਪਾਇਆ ਨੇ ਤੂੰ ਕੁੱਤੇ ਨੂੰ ਬੋਲਦੀ ਆ।
ਬੋਲ ਕੇ ਬੋਲਦੀ ਆ ਹੈ? ਕੀ ਬੋਲਦੀ ਆ?
ਪਤਾ ਨਹੀਂ ਕਿੱਥੇ ਕਿੱਥੇ ਖੱਚ ਖਾਣਾ।
ਅੱਜ ਤੂੰ ਬੋਲਣ ਆਣ ਕੇ ਹਾਂ ਬੋਲ, ਕੀ ਬੋਲਦੀ ਆ?
ਕੀ ਹੋ ਗਿਆ ਤੈਨੂੰ? ਬੋਲਣ ਦੀ ਅਕਲ ਨਹੀਂ ਜੋ ਫਿਰਦੀ ਆ ਉਹ ਦੱਲੀਏ।
ਅੱਡਾ ਬੰਦ ਕਰ, ਦੱਲੀ ਕੁੜੀ ਆ ਖੱਚ ਜੀ।
ਹੁਣ ਭਾਵੇਂ ਕਿਹੜਾ ਤੇ ਦੱਸ।
ਭੌਂਕਦਾ ਮੈਂ ਦਾਦਾ ਕਰੀ, ਭੌਂਕਦਾ ਕਰੀ।
ਇਹਦਾ
ਕੁੱਤੀ ਚਵਲੀ ਬਾਗ ਬਾਗ ਦੱਸ ਬਣਾ ਦੇ ਬਣਾ ਰੀ ਅੱਡਾ ਬੰਦ ਕਰ ਯਾਰ, ਅੱਡਾ ਬੰਦ ਕਰ ਲੈ, ਅੱਡਾ ਬੰਦ ਕਰ ਯਾਰ।
ਬਣਾ ਇਹਦਾ ਬਣਾ ਦੀ ਵੀਡੀਓ ਬਣਾਓ ਦੀ। ਤੇ ਪਾਇਆ ਨੇ ਤੂੰ ਕੁੱਤੇ ਨੂੰ ਬੋਲਦੀ ਆ, ਕਦੀ ਉਹ ਗਲੀ ਜਾ ਕੇ ਕੁੱਤੇ ਨੂੰ ਭੌਂਕਦੀ, ਕਦੀ ਇੱਧਰ ਸਵੇਰੇ ਕੀਤਾ ਤੂੰ ਘਰੋਂ ਕੁੱਤੀਆਂ ਲੜ ਕੇ ਆ ਗਈ ਜਾਣ ਕੇ।
ਅੱਡਾ ਬੰਦ ਕਰ ਯਾਰ, ਅੱਡਾ ਬੰਦ ਕਰ ਦੇ ਯਾਰ, ਅੱਡਾ ਬੰਦ ਕਰ ਦੇ।
ਕਿੱਡੀ ਤੂੰ
ਮੈਂ ਵੇਖ ਲਾ ਤੇਰੇ ਸਾਹ ਨੂੰ ਉਹ ਤੈਨੂੰ ਮੈਂ ਬੜਾ ਮੈਂ ਦੱਸਦਾ ਖਲੋਇਆ।
ਤੂੰ ਅਣ ਖਾਲੀ
ਅੱਡਾ ਨਹੀਂ ਜਾਣੀ ਚਾਹੀਦੀ, ਗੱਡੀ ਨਹੀਂ ਜਾਣੀ ਚਾਹੀਦੀ।
ਕਿਹੜਾ ਤੇਰਾ ਪਿਓ ਨੇ
ਹਾਂ
ਸਾਨੂੰ ਪੋਸਟ ਦੱਸਦੀ ਆ।
ਤਾਂ ਪੋਤ ਦਾਦੀ ਤੂੰ ਦੇ ਕੇ ਤੂੰ ਕੱਢ ਮੂੰਹ ਕਰ ਤੇ ਮੈਂ ਦੱਸਦਾ ਮੈਂ ਮੈਂ ਪਿਓ ਵਾਲਾ ਓਏ ਮੂੰਹ ਲਾ।
ਤੂੰ ਇਹ ਕਿਹੜਾ ਤੈਨੂੰ ਦੱਸ ਗਿਆ? ਮੂੰਹ ਕੋਈ ਫਿਰਦੀ ਪਿਓ ਮੂੰਹ ਠਾਂ ਲਾ ਕੁੱਤੀ ਨਾ ਵੇ ਚਾਰ ਬਲਾ।
ਤੇਰੇ ਕੀ ਨਾ ਤੇਰੇ ਵੇ ਛੇ ਜਣਾ ਹਾਂ ਚਕਾਉਂਦੀ ਤੂੰ।
ਛਿਆਂ ਜਣਿਆਂ ਨੂੰ ਵਰਗੀ ਛਿਆਂ ਛਿਆਂ ਨੂੰ ਲੱਤਾਂ ਚਕਾਉਂਦੀ ਤੇ ਇੱਥੇ ਸਾਨੂੰ ਤੇਰੇ ਚੱਲੀ ਸਾਨੂੰ ਪਤਾ ਬੱਸਾਂ ਵੇਂਦੀ ਫਿਰਦੀ ਕੋਈ ਅਰੇ ਉਹਨੂੰ ਬਹੁਤ ਖਾ
ਆ ਗੱਲਾਂ ਕਰਦੀ ਤੂੰ। ਹਾਂ ਹਾਂ ਹਾਂ। ਉਹ ਤੇ ਤੂੰ ਵੇਖਣੀ ਆ।
ਇਹਦਾ
ਕੁੱਤੀ ਚਵਲੀ ਬਾਗ ਬਾਗ ਦੱਸ ਬਣਾ ਦੇ ਬਣਾ ਰੀ ਅੱਡਾ ਬੰਦ ਕਰ ਯਾਰ, ਅੱਡਾ ਬੰਦ ਕਰ ਲੈ, ਅੱਡਾ ਬੰਦ ਕਰ ਯਾਰ।
ਬਣਾ ਇਹਦਾ ਬਣਾ ਦੀ ਵੀਡੀਓ ਬਣਾਓ ਦੀ। ਤੇ ਪਾਇਆ ਨੇ ਤੂੰ ਕੁੱਤੇ ਨੂੰ ਬੋਲਦੀ ਆ।
ਬੋਲ ਕੇ ਬੋਲਦੀ ਆ ਹੈ?
ਕੀ ਬੋਲਦੀ ਆ?
ਤੂੰ ਖੱਚਾ ਹੀ ਪਤਾ ਨਹੀਂ ਕਿੱਥੇ ਕਿੱਥੇ ਖੱਚ ਖਾਨਾ ਕਰਦੀ ਫਿਰ।
ਆ ਤੇ ਤੂੰ ਇਹ ਬੋਲਣ ਦੀ ਆਣ ਕੇ।
ਕੀ ਹੋ ਗਿਆ ਤੈਨੂੰ? ਬੋਲਣ ਦੀ ਅਕਲ ਨਹੀਂ ਜੋ ਕਰਦੀ ਫਿਰਦੀ ਆ ਉਹ ਦੱਲੀਏ।
ਹਾਂ, ਬੋਲ, ਕੀ ਬੋਲਣ ਦੀ ਆ? ਅੱਡਾ ਬੰਦ ਕਰ ਦੱਲੀ ਕੁੜੀ ਆ ਖੱਚ ਜੀ।
ਹੁਣ ਭਾਵੇਂ ਕਿਹੜਾ ਤੇ ਦੱਸ।
ਭੌਂਕਦਾ ਮੈਂ ਦਾਦਾ ਕਰੀ, ਭੌਂਕ ਕਰੀ ਕੁੱਤੀ ਚਵਲੀ, ਭੌਂਕ ਭੌਂਕ ਦੱਸ ਬਣਾ ਦੇ ਬਣਾ ਤੇਰੀ ਭੈਣ।
ਉਹਦੀ ਬਣਾਓ ਵੀਡੀਓ, ਇਹਦਾ ਇਹਨੂੰ ਮੂੰਹ ਕਰ, ਮੂੰਹ ਕਰਕੇ ਮੂੰਹ ਦੀ ਵੀਡੀਓ ਬਣਾ ਇਹਦਾ ਮੂੰਹ ਬਣਾ ਦੀ ਵੀਡੀਓ ਬਣਾਓ ਇਹਦੀ।
ਅੱਡਾ ਬੰਦ ਕਰ ਯਾਰ, ਅੱਡਾ ਬੰਦ ਕਰ ਦੇ, ਅੱਡਾ ਬੰਦ ਕਰ ਯਾਰ,
ਤੇ ਪਾਇਆ ਨੇ ਵੀਹ ਰੁਪਈਆ ਤੂੰ ਕੁੱਤੇ ਨੂੰ ਫੜਦੀ ਆ, ਕਦੀ ਉਹ ਗਲੀ ਜਾ ਕੇ ਕੁੱਤੇ ਨੂੰ ਭੌਂਕਦੀ, ਕਦੀ ਇੱਧਰ ਸਵੇਰੇ ਸਵੇਰੇ ਕੀਤਾ ਤੂੰ ਘਰੋਂ ਕੁੱਤੀਆਂ ਲੜ ਕੇ ਆ ਗਈ ਜਾਣ ਕੇ।
ਅੱਡਾ ਬੰਦ ਕਰ ਯਾਰ, ਅੱਡਾ ਬੰਦ ਕਰ ਦੇ ਯਾਰ, ਅੱਡਾ ਬੰਦ ਕਰ ਦੇ।
ਕਿੱਡੀ ਕੁ
ਮੈਂ ਵੇਖ ਲਾ ਤੇਰੇ ਸਾਹ ਨੂੰ ਉਹ ਤੈਨੂੰ ਮੈਂ ਬੜਾ ਮੈਂ ਦੱਸਦਾ ਖਲੋਇਆ।
ਖਾਂਦੇ ਤੂੰ ਅਣ ਖਾਲੀ
ਅੱਡਾ ਨਹੀਂ ਜਾਣੀ ਚਾਹੀਦੀ, ਗੱਡੀ ਨਹੀਂ ਜਾਣੀ ਚਾਹੀਦੀ।
ਕਰਕੇ ਲਿਆ ਤੇਰੇ ਪਿਓ ਨੇ ਕਰ ਕਿਤੇ ਸਾਨੂੰ ਪੋਸਟ ਦੱਸਦੀ ਆ ਤੂੰ।
ਹਾਂ, ਤਾਂ ਪੋਤ ਦਾਦੀ ਤੂੰ ਦੇ ਕੇ ਤੂੰ ਕੱਢ ਮੂੰਹ ਕਰ, ਮੈਂ ਦੱਸਦਾ ਮੈਂ ਮੈਂ ਪਿਓ ਦਾ ਓਏ ਮੂੰਹ ਡਾਲਾ
ਤੂੰ ਇਹ ਕਿਹੜਾ ਤੈਨੂੰ ਦੱਸ ਗਿਆ? ਮੂੰਹ ਨਾਲ ਕੋਈ ਫਿਰਦੀ ਪਿਓ ਵਾਲਾ ਲੋ- ਮੂੰਹ ਠਾਂ ਲਾ ਇਹਨੂੰ ਪਿਓ ਦੀ ਕੁੱਤੀ ਨਾ ਵੇ ਚਾਰ ਬਲਾਟ ਦੀ।
ਤੇਰੇ ਕੀ ਨਾ ਤੇਰੇ ਕਾ ਛੇ ਜਣਾ ਆ ਚਕਾਉਂਦੀ ਤੂੰ
ਛਿਆਂ ਜਣਿਆਂ ਨੂੰ ਤੇਰੇ ਵਰਗੀ ਛਿਆਂ ਛਿਆਂ ਨੂੰ ਲੱਤਾਂ ਚੁਕਾਉਂਦੀ ਤੇ ਇੱਥੇ ਸਾਨੂੰ ਤੇਰੇ ਚੱਲੀ ਤੂੰ ਸਾਨੂੰ ਪਤਾ ਬੱਸਾਂ ਵੇਂਦੀ ਫਿਰਦੀ ਕੋਈ।
ਆ ਗੱਲਾਂ ਕਰਦੀ ਤੂੰ। ਹਾਂ ਹਾਂ ਹਾਂ,
ਅਰੇ ਉਹਨੂੰ ਥਾਂ
ਬਹੁਤ ਤੂੰ ਵੇਖਣੀ ਆ।
ਫਿਰਦੇ ਆ।